ਦੋਸਤੋ, ਇੰਦੌਰ ਦਾ ਇੱਕ ਪੁਰਾਣਾ ਮਹੱਲਾ ਜਿੱਥੇ ਸੂਰਜ ਨਾਂ ਦਾ ਇੱਕ 19 ਸਾਲ ਦਾ ਲੜਕਾ ਆਪਣੇ ਮਾਤਾ-ਪਿਤਾ ਤੇ ਛੋਟੀ ਭੈਣ ਦੇ ਨਾਲ ਰਹਿੰਦਾ ਸੀ। ਉਹਦੇ ਪਿਤਾ ਇੱਕ ਪ੍ਰਾਈਵੇਟ ਫੈਕਟਰੀ 'ਚ ਮਜ਼ਦੂਰ ਸੀ ਤੇ ਮਾਂ ਘਰ ਵਿੱਚ ਨਾ ਪਾਪੜ ਬਣਾ ਕੇ ਵੇਚਦੀ ਸੀ। ਸੂਰਜ ਦੀ ਪੜ੍ਹਾਈ ਦਾ ਸੁਪਨਾ ਸੀ ਬਹੁਤ ਵੱਡਾ, ਬਹੁਤ ਵੱਡਾ ਆਦਮੀ ਬਣਨਾ ਚਾਹੁੰਦਾ ਸੀ। ਉਹਦੇ ਹਰ ਵੇਲੇ ਦਿਮਾਗ 'ਚ ਇਹ ਸੁਪਨਾ ਆਉਂਦਾ ਰਹਿੰਦਾ। ਕੀ ਸੀ ਉਹਦਾ ਸੁਪਨਾ? ਉਹਦਾ ਸੁਪਨਾ ਸੀ ਸਰਕਾਰੀ ਇੰਜੀਨੀਅਰ ਬਣਨ ਦਾ। ਲੇਕਿਨ ਜਿਹੜੇ ਹਾਲਾਤ ਸੀ ਨਾ ਘਰ ਦੇ, ਉਹਦੇ ਰਸਤੇ ਵਿੱਚ ਦੀਵਾਰ ਬਣ ਕੇ ਖੜ੍ਹੇ ਸੀ। ਸਵੇਰੇ ਸੂਰਜ ਜਿਹੜਾ ਸੀ ਉਹ ਅਖਬਾਰਾਂ ਵੰਡਣ ਦਾ ਕੰਮ ਕਰਦਾ, ਫਿਰ ਕਾਲਜ ਜਾਂਦਾ, ਦੁਪਹਿਰ 'ਚ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਤੇ ਰਾਤ ਨੂੰ ਉਹ ਆਪਣੀ ਮਾਂ ਦੇ ਨਾਲ ਪਾਪੜ ਬਣਾਉਣ ਵਿੱਚ ਮਦਦ ਕਰਦਾ। ਜਦੋਂ ਸਾਰੇ ਸੌਂ ਜਾਂਦੇ ਤੇ ਫਿਰ ਉਹ ਆਪਣੀ ਪੜ੍ਹਾਈ ਸ਼ੁਰੂ ਕਰਦਾ। ਇੱਕ ਦਿਨ ਉਹਦੀ ਜ਼ਿੰਦਗੀ ਨੇ ਇੱਕ ਹੋਰ ਬਹੁਤ ਔਖਾ ਮੋੜ ਲਿਆ। ਉਹਦੇ ਪਿਤਾ ਜੀ ਜਿਹੜੀ ਫੈਕਟਰੀ 'ਚ ਕੰਮ ਕਰਦੇ ਸੀ ਨਾ, ਉਹ ਅਚਾਨਕ ਬੰਦ ਹੋ ਗਈ। ਘਰ 'ਚ ਆਮਦਨੀ ਦਾ ਇੱਕੋ ਇੱਕ ਇਹੋ ਸਹਾਰਾ ਸੀ। ਉਹਦੇ ਪਿਤਾ ਦੀ ਜਿਹੜੀ ਆਮਦਨ ਸੀ ਫੈਕਟਰੀ 'ਚੋਂ, ਉਹ ਵੀ ਸਾਧਨ ਖਤਮ ਹੋ ਗਿਆ। ਹੁਣ ਸੂਰਜ ਕੋਲ ਅਖਬਾਰ ਵੇਚਣੀ ਤੇ ਸਬਜ਼ੀ ਵੇਚਣੀ, ਉਹਨੂੰ ਇਹੋ ਹੀ ਦੋ ਕੰਮ ਕਰਨੇ ਪਏ ਤਾਂ ਕਿ ਘਰ ਦਾ ਜਿਹੜਾ ਵਾ ਰਾਸ਼ਨ ਪਾਣੀ ਦਾ ਕੰਮ ਚੱਲ ਸਕੇ। ਉਹਦਾ ਇੱਕ ਦੋਸਤ ਸੀ ਜਿਹਦਾ ਨਾਂ ਸੀ ਰਾਜਾ। ਉਹ ਬੋਲਿਆ ਵੀ ਹੁਣ ਤੂੰ ਨਾ ਜਿਹੜਾ ਵਾ ਇਹ ਆਪਣਾ ਸੁਪਨਾ ਜਿਹੜਾ ਉਹਨੂੰ ਛੱਡ ਦੇ, ਇੰਨਾ ਬੋਝ ਲੈ ਕੇ ਇੱਦਾਂ ਤੂੰ ਪੜ੍ਹਾਈ ਨਹੀਂ ਕਰ ਸਕਦਾ। ਤੇ ਸੂਰਜ ਰਾਜੇ ਦੀ ਗੱਲ ਸੁਣ ਕੇ ਚੁੱਪ ਰਿਹਾ, ਪਰ ਉਹ ਅੰਦਰੋਂ ਟੁੱਟ ਚੁੱਕਾ ਸੀ। ਨਾ ਤੇ ਉਹ ਪੜ੍ਹਾਈ ਜਿਹੜੀ ਸੀ ਉਹ ਕੰਟੀਨਿਊ ਕਰ ਸਕਦਾ ਸੀ, ਕਿਉਂਕਿ ਘਰ ਦੇ ਹਾਲਾਤ ਇੱਦਾਂ ਸੀ ਵੀ ਰੋਟੀ ਖਾਣ ਦੇ ਵੀ ਪੈਸੇ ਨਹੀਂ ਸੀ ਤੇ ਅਖਬਾਰ ਇਕੱਲੀ ਵੇਚ ਕੇ ਤੇ ਘਰ ਦਾ ਗੁਜ਼ਾਰਾ ਨਹੀਂ ਸੀ ਚੱਲ ਸਕਦਾ। ਅਗਲੇ ਦਿਨ ਉਹ ਬਿਨਾਂ ਕਿਸੇ ਨੂੰ ਕਹੇ ਇੱਕ ਜਿਹੜੀ ਲਾਗੇ ਪਹਾੜੀ ਆ ਨਾ, ਉੱਥੇ ਇੱਕ ਮੰਦਰ ਆ, ਤੇ ਉੱਥੇ ਚਲਾ ਗਿਆ। ਉਹ ਮੰਦਰ ਦੇ ਪਿੱਛੇ ਨਾ ਇੱਕ ਮਹਾਤਮਾ ਜਿਹੜੇ ਸੀ ਨਾ, ਉਹ ਬੈਠੇ ਹੁੰਦੇ ਸੀ। ਉਹਨਾਂ ਦਾ ਬੜਾ ਸ਼ਾਂਤ ਚਿਹਰਾ ਮਹਾਤਮਾ ਦਾ। ਉਹ ਕਿਉਂਕਿ ਬਜ਼ੁਰਗ ਸੀ ਤਾਂ ਉਹਨਾਂ ਦੀ ਕਮਰ ਜਿਹੜੀ ਸੀ ਨਾ, ਲੱਕ ਜਿਹੜਾ ਸੀ ਝੁਕਿਆ ਹੋਇਆ ਸੀ, ਅੱਖਾਂ 'ਚ ਬਹੁਤ ਗਹਿਰਾਈ। ਸੂਰਜ ਉਹਨਾਂ ਦੇ ਕੋਲ ਜਾ ਕੇ ਬਹਿ ਗਿਆ ਤੇ ਅਚਾਨਕ ਹੀ ਬਹੁਤ ਉੱਚੀ ਉੱਚੀ ਰੋਣ ਲੱਗ ਪਿਆ। ਕਹਿੰਦਾ, ਮੈਂ ਬਹੁਤ ਥੱਕ ਗਿਆ ਬਾਬਾ, ਕਿੰਨਾ ਹੋਰ ਸਮਾਂ ਮਿਹਨਤ ਕਰਦਾ ਵਾਂ, ਪਰ ਹਾਲਾਤ ਹੋਰ ਬੁਰੇ ਦੇ ਬੁਰੇ ਹੋਈ ਜਾ ਰਹੇ, ਕੋਈ ਰਾਹ ਹੀ ਨਹੀਂ ਦਿਖਾਈ ਦੇ ਰਿਹਾ। ਮਹਾਤਮਾ ਜੀ ਮੁਸਕਰਾਏ ਤੇ ਬੋਲੇ ਵੀ ਪੁੱਤਰ, ਇੱਕ ਕੰਮ ਕਰੇਂਗਾ ਮੇਰੇ ਲਈ? ਸੂਰਜ ਨੇ ਆਪਣੀ ਅੱਖਾਂ ਦੇ ਅੱਥਰੂ ਪੂੰਝਦੇ ਹੋਏ ਕਿਹਾ ਕਿ ਬਾਬਾ ਜੀ, ਦੱਸੋ ਕਿਹੜਾ ਕੰਮ ਕਰਨਾ? ਤੇ ਬਾਬਾ ਜਿਹੜਾ ਮਹਾਤਮਾ ਸੀ ਨਾ, ਉਹ ਬੋਲੇ, ਇਸ ਪਹਾੜੀ ਦੇ ਉੱਤੇ ਨਾ ਇੱਕ ਬਹੁਤ ਹੀ ਪੁਰਾਣਾ ਅੰਬਾਂ ਦਾ ਜਿਹੜਾ ਦਰਖਤ ਆ, ਉੱਥੇ ਇੱਕ ਨਾ ਕਬੂਤਰ ਦਾ ਜਿਹੜਾ ਆਲਣਾ ਵਾ ਉਹ ਬਣਾ ਰਿਹਾ ਵਾ। ਤੂੰ ਅਗਲੇ ਦਿਨਾਂ ਤੱਕ ਰੋਜ਼ ਉੱਥੇ ਜਾ ਕੇ ਨਾ ਉਹਦੇ ਆਲਣੇ ਨੂੰ ਤੋੜਨਾ, ਬਸ ਇੰਨਾ ਹੀ ਕੰਮ ਕਰਨਾ।
ਕੋਈ ਸਵਾਲ ਨਹੀਂ। ਸੂਰਜ ਜਿਹੜਾ ਹੈਰਾਨ ਹੋ ਗਿਆ, ਕਹਿੰਦਾ ਕਬੂਤਰ ਦਾ ਆਲਣਾ ਤੋੜਨਾ, ਪਰ ਮੈਂ ਕਿਉਂ? ਲੇਕਿਨ ਮਹਾਤਮਾ ਨੇ ਸਿਰਫ ਮੁਸਕਰਾ ਕੇ ਕਿਹਾ ਤੇ ਸਿਰ ਹਿਲਾ ਦਿੱਤਾ। ਜਿੱਦਾਂ ਉਹ ਕਹਿ ਰਹੇ ਆ ਉਦਾਂ ਹੀ ਕਹਿੰਦੇ ਵੀ ਤੈਨੂੰ ਕਰਨਾ ਪੈਣਾ, ਉਦਾਂ ਹੀ ਤੂੰ ਕਰ। ਸੂਰਜ ਚੁੱਪਚਾਪ ਉੱਥੋਂ ਚਲਾ ਗਿਆ। ਪਹਿਲਾ ਦਿਨ ਜਦੋਂ ਉਹ ਦਰਖਤ ਜਿਹੜਾ ਸੀ ਅੰਬਾਂ ਦਾ ਰੁੱਖ ਸੀ ਨਾ, ਉਹਦੇ ਕੋਲ ਗਿਆ ਤੇ ਉਹਨੇ ਵੇਖਿਆ ਵੀ ਉਹਦੇ ਜਿਹੜੀਆਂ ਟਾਹਣੀਆਂ ਸੀ ਉਹਦੇ ਵਿੱਚ ਨਾ ਕਬੂਤਰ ਇਹ ਆਪਣਾ ਇੱਕ ਇੱਕ ਜਿਹੜਾ ਤੀਲਾ ਲਿਆ ਕੇ ਨਾ ਤੇ ਆਲਣਾ ਜਿਹੜਾ ਸੀ ਬਣਾ ਰਿਹਾ ਸੀ। ਸੂਰਜ ਗਿਆ ਤੇ ਉਹਨੇ ਜਿਹੜਾ ਉਹ ਥੋੜ੍ਹਾ ਜਿਹਾ ਆਲਣਾ ਬਣਿਆ ਸੀ ਉਹਨੂੰ ਹੱਥ ਮਾਰ ਕੇ ਥੱਲੇ ਸੁੱਟ ਦਿੱਤਾ, ਪਰ ਉਹਨੂੰ ਬੁਰਾ ਬੜਾ ਲੱਗਾ। ਉਹ ਕਹਿੰਦਾ ਮੈਂ ਕਿਸੇ ਦਾ ਘਰ ਤੋੜਨਾ ਜਾਂ ਕਿਸੇ ਪੰਛੀ ਨੂੰ ਇੱਦਾਂ ਮੈਂ ਦੁੱਖ ਦੇਣਾ, ਵੀ ਇਹ ਤੇ ਮੈਂ ਚਾਹਿਆ ਹੀ ਨਹੀਂ ਸੀ ਕਦੀ, ਹੈ ਨਾ। ਜਿਹੜੀ ਸੂਰਜ ਦੀ ਆਤਮਾ ਸੀ ਨਾ, ਉਹ ਬਹੁਤ ਬੁਰੀ ਤਰ੍ਹਾਂ ਕੰਬ ਗਈ। ਦੂਜੇ ਦਿਨ ਫੇਰ ਉਹ ਜਦੋਂ ਗਿਆ, ਕਬੂਤਰ ਫੇਰ ਉਹ ਕੁਛ ਬਣਾ ਰਿਹਾ ਸੀ, ਛੋਟੇ ਛੋਟੇ ਤਿਣਕੇ ਇਕੱਠੇ ਕਰਕੇ ਜੋੜ ਰਿਹਾ ਸੀ। ਸੂਰਜ ਨੇ ਫੇਰ ਕੀ ਕੀਤਾ, ਉਹਦਾ ਜਿਹੜਾ ਆਲਣਾ ਸੀ ਉਹਨੂੰ ਥੱਲੇ ਸੁੱਟ ਦਿੱਤਾ। ਹਰ ਦਿਨ ਉਹ ਇਹੋ ਹੀ ਕਰਦਾ ਰਿਹਾ। ਇੱਕ ਦਿਨ ਉਹ ਕੀ ਹੋਇਆ ਵੀ ਉਹਨੂੰ ਨਾ ਬੜੀ ਆਪਣੇ ਆਪ ਤੇ ਸ਼ਰਮ ਮਹਿਸੂਸ ਹੋਈ। ਉਹਨੇ ਇੱਕ ਆਪਣੇ ਆਪ ਨੂੰ ਸਵਾਲ ਵੀ ਪੁੱਛਿਆ ਵੀ ਕਿਉਂ, ਵੀ ਉਹ ਜਾਣਦਾ ਵਾ ਵੀ ਜਿਹੜੇ ਮਹਾਤਮਾ ਵਾ, ਜੋ ਉਹਨਾਂ ਨੂੰ ਮੈਂ ਸਮਝਾਉਣਾ ਚਾਹ ਰਿਹਾ ਉਹ ਮੈਂ ਨਹੀਂ ਸਮਝਾ ਸਕਿਆ, ਜਾਂ ਮੈਂ ਆਪਣੀ ਗੱਲ ਨੂੰ ਪੂਰੀ ਤਰ੍ਹਾਂ ਦੱਸ ਨਹੀਂ ਸਕਿਆ। ਤੇ ਜਦੋਂ 10ਵਾਂ ਦਿਨ ਹੋਇਆ ਨਾ, ਤੇ ਕਬੂਤਰ ਨੇ ਫਿਰ ਆਪਣਾ ਆਲਣਾ ਬਣਾ ਲਿਆ। ਸੂਰਜ ਨਾ ਜਦੋਂ ਉਹਨੂੰ ਉਹਦੇ ਆਲਣੇ ਨੂੰ ਡਗਾਉਣ ਲੱਗਾ ਨਾ, ਤੇ ਉਹਨੇ ਅਜੇ ਹੱਥ ਹੀ ਵਧਾਇਆ ਸੀ ਤੇ ਫਿਰ ਉਹ ਉੱਥੇ ਹੀ ਰੁਕ ਗਿਆ। ਤੇ ਉਹ ਵਾਪਸ ਮਹਾਤਮਾ ਦੇ ਕੋਲ ਆ ਗਿਆ। ਕਹਿੰਦਾ, ਬੋਲਿਆ ਵੀ ਬਾਬਾ ਮੈਂ ਸਮਝ ਹੀ ਨਹੀਂ ਪਾ ਰਿਹਾ ਵੀ ਮੈਂ ਹਰ ਰੋਜ਼ ਉਹ ਜਿਹੜਾ ਪੰਛੀ ਵਿਚਾਰਾ ਉਹਦਾ ਆਲਣਾ ਕਿਉਂ ਤੋੜ ਰਿਹਾ ਵਾਂ, ਹੈ ਨਾ। ਜਿੰਨਾ ਉਹਨੂੰ ਸਾਰਾ ਦਿਨ ਬਣਾਉਣ ਤੇ ਲੱਗਦਾ, ਮੈਂ ਦੂਜੇ ਦਿਨ ਜਾ ਕੇ ਉਹਨੂੰ ਤੋੜ ਦੇਣਾ, ਮੈਨੂੰ ਬਹੁਤ ਬੁਰਾ ਲੱਗ ਰਿਹਾ। ਲੇਕਿਨ ਮੈਂ ਕੀਤਾ ਕਿਉਂਕਿ ਤੁਸੀਂ ਮੈਨੂੰ ਕਿਹਾ ਸੀ ਕਿ ਮੇਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋ ਜਾਣੀਆਂ। ਹੁਣ ਇਹਦਾ ਮਤਲਬ ਦੱਸੋ, ਕਿਉਂਕਿ ਤੁਸੀਂ ਕਿਹਾ ਸੀ ਮੈਨੂੰ ਪੁੱਛਣਾ ਕੁਛ ਨਹੀਂ ਆ। ਮਹਾਤਮਾ ਨੇ ਠੰਡਾ ਸਾਹ ਲਿਆ ਤੇ ਬੋਲੇ ਵੀ ਪੁੱਤਰ, ਇਹੋ ਤੇ ਮੇਰੀ ਪਹਿਲੀ ਸਿੱਖਿਆ ਹੈਗੀ ਤੈਨੂੰ। ਲਗਾਤਾਰ ਮਿਹਨਤ ਦਾ ਮਤਲਬ ਆ ਸਿਰਫ ਕੰਮ ਕਰਨਾ ਨਹੀਂ ਹੁੰਦਾ, ਬਲਕਿ ਹਰ ਜਿਹੜੀ ਹਾਰ ਹੁੰਦੀ ਨਾ ਉੱਥੋਂ ਦੁਬਾਰਾ ਸ਼ੁਰੂ ਕਰਨਾ ਹੁੰਦਾ। ਉਹ ਕਬੂਤਰ ਜਾਣਦਾ ਸੀ ਕਿ ਉਹਦਾ ਆਲਣਾ ਟੁੱਟ ਸਕਦਾ ਵਾ, ਫਿਰ ਵੀ ਉਹ ਹਰ ਰੋਜ਼ ਇੱਕ ਨਵੀਂ ਉਮੀਦ ਦੇ ਨਾਲ ਆਪਣਾ ਆਲਣਾ ਬਣਾਉਂਦਾ ਹੈ, ਕਿਉਂਕਿ ਉਹਨੂੰ ਯਕੀਨ ਸੀ ਵੀ ਜਿਸ ਦਿਨ ਸਾਹਮਣੇ ਵਾਲਾ ਤੋੜ ਤੋੜ ਕੇ ਥੱਕ ਜਾਊਗਾ ਨਾ, ਉਸ ਦਿਨ ਉਹਦਾ ਆਲਣਾ ਬਚ ਜਾਊਗਾ। ਪੁੱਤਰ, ਦੁਨੀਆ ਜਿਹੜੀ ਆ ਨਾ ਉਹ ਇੱਦਾਂ ਹੀ ਆ, ਹਾਲਾਤ ਵਾਰ-ਵਾਰ ਤੁਹਾਡੇ ਸੁਪਨੇ ਜਿਹੜੇ ਉਹਨਾਂ ਨੂੰ ਤੋੜਨਗੇ, ਲੇਕਿਨ ਜੇ ਤੁਸੀਂ ਕਬੂਤਰ ਦੀ ਤਰ੍ਹਾਂ ਰੋਜ਼ ਫਿਰ ਉੱਠੋਗੇ, ਫਿਰ ਨਵੇਂ ਦਿਨ ਫਿਰ ਆਪਣੀ ਸ਼ੁਰੂਆਤ ਕਰੋਗੇ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਸ਼ੁਰੂਆਤ ਕਰੋਗੇ, ਤਾਂ ਇੱਕ ਦਿਨ ਉਹ ਕਬੂਤਰ ਦੇ ਆਲਣੇ ਵਾਂਗੂ ਤੁਹਾਡੇ ਸੁਪਨੇ ਜਿਹੜੇ ਉਹ ਵੀ ਪੂਰੇ ਹੋ ਜਾਣਗੇ। ਸੂਰਜ ਚੁੱਪਚਾਪ ਮਹਾਤਮਾ ਦੀ ਗੱਲ ਸੁਣ ਰਿਹਾ ਸੀ। ਉਹਦਾ ਚਿਹਰਾ ਸ਼ਾਂਤ ਸੀ। ਜਿੱਦਾਂ ਉਹਨੇ ਮਨ ਵਿੱਚ ਉਹਦੇ ਇੱਕ ਨਾ ਜਿਹੜੀਆਂ ਮੁਸ਼ਕਲਾਂ ਦੀ ਗੰਢ ਵੱਜੀ ਸੀ ਨਾ, ਉਹ ਖੁੱਲ੍ਹ ਗਈ।
ਫਿਰ ਮਹਾਤਮਾ ਬੋਲੇ, ਦੂਜੀ ਬਾਤ ਵੀ ਜਦੋਂ ਤੂੰ ਸਬਜ਼ੀ ਵੇਚ ਰਿਹਾ ਹੁੰਨਾ, ਘਰ ਚਲਾਉਣ ਲਈ ਦਿਨ ਰਾਤ ਮਿਹਨਤ ਕਰ ਰਿਹਾ ਹੁੰਨਾ, ਮੁਸ਼ਕਲਾਂ ਨਾਲ ਲੜਦਾ ਪਿਆ ਹੁੰਨਾ ਵਾ, ਉਹ ਵੀ ਸਮਾਂ ਬੀਤ ਜਾਣਾ ਵਾ, ਉਹ ਵੀ ਲੰਘ ਜਾਣਾ। ਸਮਾਂ ਇੱਕ ਤਰ੍ਹਾਂ ਨਹੀਂ ਰਹਿੰਦਾ। ਅੱਜ ਤੂੰ ਸੰਘਰਸ਼ ਕਰ ਰਿਹਾ ਵਾ, ਇਹ ਸਾਰੀ ਉਮਰ ਨਹੀਂ ਚੱਲਦਾ ਰਹੂਗਾ। ਕੱਲ੍ਹ ਉਹ ਲੋਕੀ ਤੈਨੂੰ ਸਲਾਮ ਕਰਨਗੇ ਜਿਹੜੇ ਅੱਜ ਤੇਰਾ ਮਜ਼ਾਕ ਉਡਾਉਂਦੇ। ਬਸ 2 ਗੱਲਾਂ ਪੁੱਤਰ ਆਪਣੀ ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖ। ਮਿਹਨਤ ਜਿਹੜੀ ਹਾਰ ਜਿਹੜੀ ਹੁੰਦੀ ਨਾ, ਉਹਨੂੰ ਹਰਾਉਂਦੀ ਆ, ਤੇ ਬੁਰਾ ਸਮਾਂ ਹਮੇਸ਼ਾ ਨਹੀਂ ਰਹਿੰਦਾ। ਇਹ 2 ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਲਾ। ਉਸ ਦਿਨ ਤੋਂ ਬਾਅਦ ਸੂਰਜ ਦੀ ਜਿਹੜੀ ਸਾਰੀ ਜ਼ਿੰਦਗੀ ਬਦਲ ਗਈ। ਉਹ ਜਿਸ ਤਰ੍ਹਾਂ ਅੱਗੇ ਸੋਚਦਾ ਹੁੰਦਾ ਸੀ ਕਿ ਮੈਂ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦਾ, ਮੇਰਾ ਕੁਛ ਨਹੀਂ ਹੋਣਾ, ਤੇ ਉਹਦੀ ਸੋਚ ਹੀ ਬਦਲ ਗਈ। ਸੋ ਦੋਸਤੋ, ਸਾਡੀ ਜ਼ਿੰਦਗੀ ਵਿੱਚ ਵੀ ਜਦੋਂ ਸਾਨੂੰ ਕੋਈ ਔਖਾ ਸਮਾਂ ਮਿਲਦਾ ਵਾ, ਸਾਨੂੰ ਲੱਗਦਾ ਵੀ ਹੁਣ ਮੇਰੇ ਕੋਲ ਕੋਈ ਰਾਹ ਨਹੀਂ ਗਾ, ਤੇ ਅਸੀਂ ਮਿਹਨਤ ਕਰਨੀ ਉੱਥੇ ਛੱਡ ਦਿੰਦੇ ਹਾਂ, ਹੈ ਨਾ। ਤੇ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੇ ਯਤਨ ਨਿਰੰਤਰ ਜਾਰੀ ਰੱਖਣੇ ਚਾਹੀਦੇ ਆ। ਤੇ ਇੱਕ ਦਿਨ ਉਹ ਜਿਸ ਤਰ੍ਹਾਂ ਕਬੂਤਰ ਦਾ ਰੋਜ਼ ਆਲ੍ਹਣਾ ਟੁੱਟ ਰਿਹਾ ਸੀ, ਪਰ ਉਹ ਰੋਜ਼ ਬਣਾ ਰਿਹਾ ਸੀ ਵੀ ਇੱਕ ਦਿਨ ਤੋੜਨ ਵਾਲਾ ਥੱਕੂਗਾ ਤੇ ਸਹੀ। ਐਸੇ ਤਰ੍ਹਾਂ ਹੀ ਤੁਸੀਂ ਵੀ ਆਪਣੀ ਕੋਸ਼ਿਸ਼ ਜਾਰੀ ਰੱਖਣੀ, ਜਾਰੀ ਰੱਖਣੀ, ਕਬੂਤਰ ਦੇ ਆਲ੍ਹਣੇ ਵਾਂਗੂ ਇੱਕ ਦਿਨ ਤੁਹਾਡੇ ਸੁਪਨੇ ਵੀ ਜ਼ਰੂਰ ਪੂਰੇ ਹੋਣਗੇ। ਕਹਾਣੀ ਕਿਸ ਤਰ੍ਹਾਂ ਦੀ ਲੱਗੀ comment ਬਾਕਸ ਵਿੱਚ ਜ਼ਰੂਰ comment ਕਰਕੇ ਦੱਸਣਾ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਸ਼ੁਕਰੀਆ, ਰੱਬ ਰਾਖਾ।